ਕਿੱਦਾਂ ਸਾਰੇ? I hope ਸਾਰੇ ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਜੀ ਫੇਰ ਅਸੀਂ ਜਿਹੜਾ ਫਲੱਡ ਆਇਆ ਹੋਇਆ ਸੀ ਪਿੰਡ 'ਚ, ਉਹਦੇ ਵਿਸ਼ੇ ਤੇ ਵਲੌਗ ਆ। ਥੋੜ੍ਹਾ ਜਿਹਾ ਤੁਹਾਨੂੰ ਜਾ ਕੇ ਪੈਲੀਆਂ ਪੂਲੀਆਂ ਵਿਖਾਉਂਦੇ ਕੀ ਨੁਕਸਾਨ ਹੋਇਆ। ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਿਹੜੇ ਨਵੇਂ ਜੁੜਦੇ ਮੇਰੇ ਵੀਰ ਭੈਣ ਭਰਾ। ਤੇ ਚਲੋ ਚੱਲਦੇ ਫਿਰ ਲਓ ਜੀ, ਹੁਣ ਮੂਹਰੇ ਜਾ ਕੇ ਦੇਖਦੇ ਕੀ ਹੋਇਆ ਸਾਰਾ ਫਸਲਾਂ ਦਾ ਨੁਕਸਾਨ। ਆਹ ਸਾਰਾ ਪਾਣੀ ਚੜਿਆ ਹੋਇਆ ਸੀ।
ਉਹ ਨਹੀਂ, ਇੰਨਾ ਡੂੰਘਾ ਨਹੀਂ ਪਾਣੀ। ਨਹੀਂ ਨਹੀਂ, ਪਤਾ ਕੀ, ਡਿੱਗ ਡੁੱਗ ਪਏ ਤੇ ਸਾਰੇ ਭਿੱਜਣੇ ਆ। ਪੈਰ ਤਿਲਕ ਗਿਆ ਤੇ। ਆਹ ਬੰਦੇ ਦੋ ਕੁ ਜਣੇ ਜ਼ਿਆਦਾ ਹੀ ਗਾੜੀ ਗਏ ਆ, ਜ਼ਿਆਦਾ ਨਹੀਂ ਕੋਈ ਗਿਆ। ਪੈਰਾਂ ਤੇ ਪਤਾ ਲੱਗ ਗਿਆ। ਇੱਕੋ ਹੀ ਗਿਆ ਜ਼ਿਆਦਾ ਦਲੇਰ ਦਾ ਡੈਡੀ ਭਾਵੇਂ ਲੰਘ ਗਿਆ ਹੋਵੇ ਚਾਹੇ।
ਇੱਕੋ ਹੀ ਨਹੀਂ, ਬੱਲਾ ਗਿਆ ਸੀ।
ਬੱਲਾ ਫਿਰ ਬੱਲਾ।
ਤੇ ਚਲੋ ਹੁਣ ਚੱਲਦੇ, ਇੱਥੇ ਪਾਣੀ ਵੀ ਬਹੁਤ ਹੈ, ਤਿਲਕਣ ਤੁਲਕਣ ਦਾ ਖਤਰਾ ਥੋੜ੍ਹਾ ਜਿਹਾ। ਆਹ ਦੇਖ ਸਕਦੇ ਪਾਣੀ। ਹੁਣ ਜੇ ਆ ਪਾਣੀ ਦੇ ਵਿੱਚ ਲੰਘਦੇ ਪਏ ਆ, ਗਾੜੀ ਪੈਲੀਆਂ ਵੇਖਣ ਜਾਂਦੇ ਪਏ ਹੁਣ ਆਪਣੀਆਂ। ਨੁਕਸਾਨ ਤੇ ਬੜਾ ਹੋਇਆ। ਕੱਲ੍ਹ ਦਾ ਇੱਕ ਫੌਜੀ ਵੀ ਕੱਢਿਆ ਹੈਗਾ ਇੱਥੋਂ ਆਪਣਾ, ਉਹ ਕੱਢਿਆ ਗਿਆ, ਡੈਥ ਹੋ ਗਈ ਉਸ ਦੀ, ਕੱਢ ਕੇ ਲੈ ਗਏ ਉਹਨੂੰ।
ਇੱਧਰ ਹੋ ਜਾਓ ਇੱਧਰ ਆ ਪੁਲੀ ਇੱਥੇ ਪੁਲੀ।
ਇੱਥੇ ਉਹਨਾਂ ਨੇ ਲਾਇਆ ਸੀ ਨਾ ਗੱਛੇ ਹੋਣਾ, ਤਾਂ ਕਰਕੇ ਪੈ ਗਿਆ ਡੁੰਮ ਜਿਹਾ। ਪਾਣੀ ਅਜੇ ਵੀ ਬਹੁਤ ਜ਼ਿਆਦਾ ਹੈਗਾ। ਪਿੱਛੇ ਕਹਿੰਦੇ ਬੱਦਲ ਫਟਿਆ, ਉਹਦਾ ਪਤਾ ਨਹੀਂ ਅਜੇ ਕੀ ਬਣਦਾ ਹੈ। ਬਾਕੀ ਹੁਣ ਅਜੇ ਆਪਣੀ ਪੈਲੀ ਵੇਖਨੇ ਜਾ ਕੇ ਕੀ ਬਣਿਆ ਉੱਥੇ ਵੀ। ਮੂਹਰੇ ਮੂਹਰੇ ਜਾ ਰਹੇ ਚਾਚਾ ਜੀ।
ਇਹਦਾ ਤਾਂ ਪਹਿਲਾਂ ਹੀ ਜਦੋਂ ਵੀ ਗਈ ਕੀਤਾ ਹੁੰਦਾ।
ਨੁਕਸਾਨ ਜਿਹੜਾ ਗੋਭੀਆਂ ਦਾ ਹੋਇਆ,
ਬਸ ਹੁਣ ਨੀ ਪਾਣੀ ਲਾਉਣਾ।
ਡਿੱਗਣ ਦਾ ਬੜਾ ਖਤਰਾ, ਇੱਥੇ ਡਿੱਗ ਗਏ ਤੇ ਫੋਨ ਗਿਆ ਭਾਂਡੇ ਦੇ ਵਿੱਚ ਹੋਣੇ।
ਮੈਂ ਤਾਂ ਕੱਲ ਓਏ ਮੈਂ ਨਹੀਂ ਗਿਆ, ਮੈਂ ਤਾਂ ਕੱਲ ਵੀ ਆਉਂ ਜਾਣ ਨੂੰ ਤਿਆਰ ਤੇ ਤੁਰਿਆ ਹੀ ਨਹੀਂ। ਤੇ ਉੱਥੇ ਫੇਰ ਤੇ ਟਰਾਲੀਆਂ ਲਾ ਕੇ ਵਾਪਸ ਆ ਗਏ ਇੱਥੋਂ।
ਆ ਵੀ ਦੇਖ ਸਕਦੇ
ਕੰਮ ਵਾਲੇ
ਹੁਣ ਗਾੜੀ ਜਾ ਕੇ ਵਿਖਾਉਂਦੇ ਤੁਹਾਨੂੰ ਮੂਹਰੇ ਜਿੱਥੋਂ ਤੁਸੀਂ ਟੁੱਟੀ ਆ। ਬਹੁਤ ਪੈਂਦਾ ਕਹਿੰਦੇ ਡਿੱਗਾ। ਫਾਈਨਲੀ ਜੀ ਉਹ ਪਿੱਛੋਂ ਲੈ ਕੇ ਹੁਣ ਤੱਕ ਇੱਥੋਂ ਤੱਕ ਆਏ ਆ ਤੇ ਪਾਣੀ ਥੋੜ੍ਹਾ ਇੱਥੇ ਆਣ ਕੇ ਘਟਿਆ ਹੁਣ। ਤੇ ਇੱਧਰ ਦੇਖ ਸਕਦੇ ਗੋਭੀ ਦਾ ਕਿਸ ਤਰ੍ਹਾਂ ਨੁਕਸਾਨ ਹੋਇਆ। ਵੈਸੇ ਝੋਨਿਆਂ ਦਾ ਵੀ ਹੈਗਾ ਥੋੜ੍ਹਾ ਬਹੁਤਾ, ਤੇ ਆਹ ਗੋਭੀਆਂ ਜਿਹੜੀਆਂ ਸਾਰੀਆਂ ਨਸ਼ਟ ਹੀ ਹੋ ਗਈਆਂ, ਉਹ ਵੀ ਦੇਖ ਸਕਦੇ ਤੁਸੀਂ। ਤੇ ਪਾਣੀ ਇੱਥੋਂ ਘਟ ਗਿਆ ਆਣ ਕੇ, ਗਿੱਟੇ ਗਿੱਟੇ ਰਹਿ ਗਿਆ ਸਾਰਾ, ਦੇਖ ਸਕਦੇ। ਤੇ ਹੁਣ ਚੱਲਦੇ ਆ ਮੂਹਰੇ ਤੇ ਉੱਥੇ ਜਾ ਕੇ ਵੇਖਦੇ ਆ ਕੀ ਹਾਲ ਹੋਇਆ ਜਿੱਥੋਂ ਟੁੱਟੀ ਆ ਤੁਸੀਂ।
ਹਾਂ, ਜਾਣ ਕੇ ਘਰ ਖੋਲ ਦੇਣਾ।
ਹਿਸਾਬ ਲਾਇਆ
ਇਹਦਾ ਵੀ ਝੋਨਾ ਮੈਂ ਆਪ ਹੀ ਲਾਉਣਾ ਗੋਭੀ ਵਾਲੀ।
ਸੀ। ਚਾਚੇ ਗਾਮੇ ਵਾਲੀ ਪੈਲੀ ਪੱਟ ਆਇਆ ਭੈਣ ਚੋਦ, ਗਾਮੇ ਦੀ ਬੰਬੀ ਹੈਗੀ ਆ, ਉਹ ਬੰਬੀ ਗਈ ਉਹ ਗਾਮੇ ਦੀ, ਉਹ ਸਪੈਦਾ ਹੀ ਦਿਖਣ ਡਿਆ।
ਬੰਬੀ ਗਈ ਗੱਲਾਂ। ਆਹ ਬੰਬੀਆਂ ਸਾਰੀਆਂ ਗਈਆਂ।
ਹਾਂ।
ਕਿਹੜਾ ਗਾਮਾ? ਗਾਮਾ ਅਗਲੇ ਪਿੰਡ ਦਾ।
ਆ ਦੇਖ ਸਕਦੇ ਸਾਹਮਣੇ ਕਿੰਨਾ ਨੁਕਸਾਨ ਹੋਇਆ।
ਰੇਤਾ ਹੀ ਰੇਤਾ।
ਗਈ।
ਆਹ ਬੰਬੀ ਆ ਧਰੇਕ ਦੇ ਨਾਲ।
ਸਿਰਫ ਆਹ ਖਾਸਾਂ ਵਾਲੀਆਂ ਦੀ ਬਚੀ ਆ।
ਉਹ ਪੈਪ ਦੇਖਦਾ ਕਿ ਨਹੀਂ ਸਪੀਕਰ ਦੇ ਨਾਲ ਉਹ ਆ ਕੋਠਾ ਟੁੱਟ ਗਿਆ। ਝੋਨਾ ਵੱਜ ਗਿਆ ਈ।
ਤੈਨੂੰ ਆਹ ਸਾਰੀ ਧੁੱਸ ਡਾਈ ਆ ਝੋਨੇ ਵਾਲੀ।
ਇਹ ਹੌਲੀ ਹੌਲੀ ਨਾਲੀ ਚਾਲੂ ਹੋਣੀ ਹੁਣ ਕੱਲ੍ਹ ਪਰਸੋਂ।
ਖਾਸਾਂ ਵਾਲ ਤੇ ਇਧਰੋਂ ਭੈਣ ਦੇ ਦੇਖਦਾ ਹੀ ਗੋਭੀ ਹੋ ਗਿਆ ਸਭ।
ਪਾਣੀ ਅਜੇ ਵੀ ਆਉਣ ਡਿਆ ਪਿੱਛੋਂ ਤਾਂ ਹੀ ਚੱਲਣ ਡਿਆ। ਇਹ ਪੁਲ ਦੇ ਕੋਲ ਆਉਣ ਡਿਆ ਪਾਣੀ।
ਹਾਂ, ਸਾਰਾ ਪਾਣੀ ਖੜਿਆ।
ਇਹ ਰਾਤ ਤੱਕ ਉਹ ਉਧਰ ਨੂੰ ਜਾਣਾ।
ਹਾਂ, ਇੱਧਰ ਨੂੰ ਮਾਰ ਲੈਨੇ ਫੇਰ ਆ।
ਆ ਦੇਖ ਸਕਦੇ ਹਾਂ ਦੂਜੇ ਇਹਦੇ ਜਾਂਦੇ ਪਏ ਆ ਪਿੰਡ ਦੇ, ਤੇ ਇੱਧਰੋਂ ਸਾਰੀ ਫਸਲ ਜਿਹੜੀ ਹੈ ਨਾ ਤਹਿਸ ਨਹਿਸ ਹੋਈ ਆ। ਕੀ ਏਰੀਆ ਆ ਸਾਹਮਣੇ, ਉਹ ਨਾਲ ਤੁਸੀਂ ਇੱਥੋਂ ਟੁੱਟੀ ਤੇ ਪਾਣੀ ਅਜੇ ਇੱਧਰ ਬਹੁਤ ਜ਼ਿਆਦਾ ਹੈ, ਗਾੜੀ ਤੇ ਜਾ ਨਹੀਂ ਸਕਦੇ। ਉਹ ਦੇਖ ਸਕਦੇ ਸਾਹਮਣੇ ਦੀ ਫਸਲਾਂ ਦਾ ਤੇ ਇੱਥੇ ਬਹੁਤ ਨੁਕਸਾਨ ਹੋਇਆ ਆ, ਜਿਨ੍ਹਾਂ ਦੀਆਂ ਗੋਭੀਆਂ ਵਗੈਰਾ ਹੈ। ਬਾਕੀ ਝੋਨਿਆਂ ਦਾ ਵੀ ਹੋਇਆ, ਜਿਹੜੇ ਨਿਸਰੇ ਸੀ ਤੇ ਬੂਰ ਬਾਰ ਸਾਰਾ ਝੜ ਝੁੜ ਗਿਆ, ਖਾਲੀ ਨੇ ਫੜ ਕੇ ਵੇਖੇ ਉਹਨਾਂ ਦੇ ਮੁੰਜਰਾਂ ਜਿਹੜੀਆਂ। ਤੇ ਬਾਕੀ ਹੁਣ ਵੇਖਦੇ ਆ ਰੱਬ ਦੇ ਰੰਗ ਕੀ ਬਣਦਾ ਝੋਨਿਆਂ ਦਾ। ਹੁਣ ਗੋਭੀਆਂ ਤੇ ਲਗਭਗ ਆ ਦੇਖ ਸਕਦੇ ਤੁਸੀਂ ਸਾਰੀਆਂ ਖਤਮ ਆ। ਉੱਥੋਂ ਉਹ ਜਿਹੜੀ ਆ ਸਾਰੀ ਦੇਖਦਾ ਪਿਆ ਖਾਲੀ ਖਾਲੀ, ਇੱਥੋਂ ਤੁਸੀਂ ਟੁੱਟ ਗਈ। ਅੱਗੇ ਮੂਹਰੇ ਪਾਕਿਸਤਾਨ ਆ। ਹੁਣ ਗਾੜੀ ਜਾਂਦੇ ਇੱਥੋਂ। ਹੁਣ ਜੀ ਗਾੜੀ ਜਾਂਦੇ ਪਏ, ਪਾਣੀ ਬਹੁਤ ਇੱਥੇ ਵੀ। ਦੇਖ ਸਕਦੇ ਤੁਸੀਂ। ਆਹ ਸਰਵੇ ਤੁਹਾਨੂੰ ਨੁਕਸਾਨ ਜਿਹੜਾ ਹੋਇਆ ਇੱਧਰ ਦਾ ਉਹੀ ਵਿਖਾਉਣ ਆਇਆ ਸੀ ਬਸ। ਬਾਕੀ ਅਜੇ ਸਪੈਦੇ ਬਹੁਤ ਡਿੱਗੇ ਆ ਇੱਥੋਂ। ਅਜੇ ਪਾਣੀ ਇੱਧਰੋਂ ਆਉਂਦਾ ਪਿਆ, ਬੜੀ ਆਵਾਜ਼ ਆਉਂਦੀ ਇੱਧਰੋਂ। ਤੇ ਬਾਕੀ ਆਹ ਸੈੱਟ ਆ ਇੱਧਰ, ਜਿਹੜੀਆਂ ਨੀਵੀਆਂ ਪੈਲੀਆਂ ਸੀ ਉਹ ਤੇ ਸਾਰੀਆਂ ਦੇਖਦੇ ਪਲੇਨ ਹੀ ਆ ਅਜੇ ਸਾਰੀਆਂ।
ਚਾਚੇ ਜਗੀਰ ਨੂੰ ਕਹਿੰਦਾ ਤੇਰਾ ਚਾਚਾ ਕਮਾਦ ਵੀ ਲੈ ਹੀ ਆਵੇ ਵਿੱਚ ਵੀ ਫੜ ਕੇ।
ਉਹ ਕੀ ਚੀਜ਼ ਆ? ਉਹ ਚਰੀ ਕੀ ਆ ਉਹ ਕਮਾ?
ਕਮਾਦ ਆ।
ਨਹੀਂ, ਇੱਧਰ ਇੱਧਰ ਹੋ ਜਾ
ਇਹ ਸਬਜ਼ੀ ਇਹਦੀ ਜੱਗੇ ਨਾਲ ਧਰੀਏ ਦੀ।
ਇਹ ਜੱਗੇ ਨਾਲ ਧਰੀਏ ਦੀ ਸਬਜ਼ੀ। ਕਰੇਲਾ ਹੋਣਾ ਨਾ ਉੱਥੇ।
ਅੱਛਾ, ਉਹਨੇ ਲਾਇਆ ਹੁਣ ਉੱਥੇ ਜੰਗਲਾ ਜਿਹਾ।
ਹਾਂ, ਤੂੰ ਵੇਖ ਲੈਣਾ, ਸਾਰਾ ਸੁੱਕ ਗਿਆ। ਨਹੀਂ ਕਹਿੰਦਾ ਤੇਰਾ ਕਰੇਲਾ ਸੁੱਕ ਗਿਆ ਈ ਭਰਾ। ਕਰੇਲਾ ਸੁੱਕਾ ਨਹੀਂ ਵਿੱਚੋਂ ਦੀ ਤੇ।
ਆਹ ਸਾਰੇ ਦਰਖਤ ਦੋ ਰੁੜ ਕੇ ਆਏ ਡਿੱਗੇ ਨਹੀਂ ਆ।
ਠੀਕ ਆ।
ਇਹ ਸਾਲੇ ਖਲੋ ਕੇ ਆਏ ਖਲੋਤੇ।
ਹੈਂ?
ਆਹ ਜਿਹੜੇ ਦੋ ਦਰਖਤ ਨਹੀਂ ਆ, ਆਹ ਜਿਹੜੇ ਇਹ ਸਾਲੇ ਰੁੜ ਕੇ ਗਾਂਹ ਆਏ ਆ।
ਆ ਸਾਰਾ ਖਤਮ ਹੋ ਗਿਆ ਨਾ ਵਿੱਚ ਆ ਪਾਕਿਸਤਾਨੀ ਮੂਰੇ।
ਇੱਥੇ ਨਹੀਂ ਸੀ ਦਰਖਤ ਕੋਈ ਵੀ, ਆਹ ਕਿੱਕਰ ਸੀ,
ਆਹੋ, ਇਹ ਸਾਰੀ ਯਾਰ ਉਹਨਾਂ ਦੀ ਗਾਮੇ ਦੀ ਪੈਲੀ ਚ ਆ ਗਿਆ ਸਾਰਾ ਮਾਲ ਨਿਰਵੈਰ ਕੀ ਚ।
ਇਹ ਡਿੱਗੇ ਵੀ ਨਹੀਂ। ਵੇਖ ਲਾ ਇੰਨੇ ਪਾਣੀ 'ਚ।
ਹਾਂ।
ਅਸੀਂ ਤੇ ਉਹ ਪਾਣੀ ਬੱਬੀ ਚਲਾਉਂਦੇ ਰਹੇ ਆ ਨਾ। ਆਹ ਜਿਹੜੇ ਦੋ ਦਰਖਤ ਨਹੀਂ ਇੱਧਰ ਬੰਦੇ
ਮੂਰੇ ਹੁਣ ਜਾਣੇ ਸਕਦੇ, ਇੱਥੇ ਪਾਣੀ ਬਹੁਤ ਜ਼ਿਆਦਾ, ਗਾੜੀ ਤਿਲਕਣ ਤੁਲਕਣ ਆ ਤੇ ਇੱਥੋਂ ਅਜੇ ਖਤਰਾ ਡਿੱਗਣ ਡੁੱਗਣ ਦਾ ਵੀ।
ਇੱਥੇ
ਮੇਰੇ ਖਿਆਲ ਉਹ ਟ੍ਰਾਂਸਫਾਰਮਰ ਤੱਕ ਪਾਣੀ ਪਿਆ ਹੋਣਾ ਇੱਧਰ, ਉਹ ਨਹੀਂ।
ਤੇ ਬੱਦਲ ਆ ਚੁੱਕਿਆ ਫੇਰ ਦੁਬਾਰੇ।
ਮੈਂ ਤੁਹਾਨੂੰ ਦੱਸਦਾ ਵੀ ਉਹ ਜਿਹੜੀ ਆ ਨਾ ਚਰੀ ਆ,
ਆ ਵੇ
ਆਹ ਦੇਖ ਸਕਦੇ ਤੁਸੀਂ, ਆਹ ਸਾਰਾ ਜਿਹੜਾ ਇਲਾਕਾ ਅੱਗੇ ਸਾਰਾ ਹੀ ਡੁੱਬਿਆ ਹੋਇਆ ਸੀ।
ਚਰੀ ਇਸ ਤਰ੍ਹਾਂ ਪਾਣੀ ਦਿਖਾਇਆ ਸੀ ਜਦੋਂ ਸਾਨੂੰ ਆ ਨੁਕਰੇ।
ਉਹ ਨਹੀਂ, ਉਹ ਟ੍ਰਾਂਸਫਾਰਮਰ ਤੱਕ ਗਿਆ ਹੋਣਾ, ਉਹ ਪਾਣੀ ਲੱਗਿਆ ਉੱਤੇ ਹਨਾ।
ਹਾਂ, ਉਹ ਪਾਣੀ ਚੜਿਆ ਤਾਂ ਉਹ ਇੱਧਰ ਉੱਚੇ
ਤੇ ਹੁਣ ਗਾੜੀ ਜਾਣਾ ਔਖਾ, ਇੱਥੋਂ ਹੀ ਅਸੀਂ
ਆਹ
ਕੋਠੇ ਤੱਕ ਚੜਿਆ
ਜਾਂਦੇ ਹਾਂ ਵਾਪਸ।
ਕੋਠਿਆਂ ਦੇ ਉੱਤੋਂ ਦੀ ਪਾਣੀ ਹੋ ਗਿਆ ਵਾ।
ਬੰਬੀ ਦੇ ਆਹ ਫਿਰ ਗਿਆ ਪਾਣੀ ਇੱਥੇ ਸਾਰਾ।
ਤੇ ਬਾਕੀ ਵੇਖਦੇ ਕਿੱਦਣ ਉਤਰਦਾ ਪਾਣੀ ਇੱਥੋਂ।
ਆਊਗਾ ਟੀਨ ਦੇ ਉੱਤੇ ਦਰਖਤ ਦੇ ਉਹ ਚੜੇ ਉਹ ਸੁੱਕੇ ਕੱਖ, ਟੀਨਾਂ ਤੱਕ ਪਾਣੀ ਫਿਰ ਗਿਆ ਤਾਂ।
ਹਾਂ,
ਪਿਛਲੀ ਇੱਕ ਬਣ ਗਈ।
ਸਿਰਫ ਇੱਥੇ ਇਹ ਆ ਵੀ ਕੱਖਾਂ ਦੀ ਨਿਸ਼ਾਨੀ ਨਹੀਂ ਲੱਗੀ। ਤੂੜੀ ਤਾੜੀ ਹੁੰਦੀ ਨਾ, ਉਹਦੀ ਨਿਸ਼ਾਨੀ ਲੱਗਦੀ। ਝੋਨੇ ਵਾਲੇ ਵੀ ਜਿੱਥੇ ਜਿੱਥੇ ਤੂੜੀ ਲੱਗੀ ਆ, ਤੂੜੀ ਕੰਧਾਂ ਨਾਲ ਜੁੜ ਗਈ ਆ।
ਆਹ ਟੁੱਟਾ ਥਾਂ।
ਉਹ ਮਿੱਟੀ ਨਾਲ ਲਿਬੜ ਜਾਂਦੀ ਹੈ ਤੇ ਉਹ ਨਾਲ ਲਿਪੀ ਜਾਂਦੀ ਆ।
ਚਲੋ ਆਪਾਂ ਕੱਲ ਨੂੰ ਗਾਂ ਦਾ ਸਰਵਾ ਹੋਣਾ ਹੈਂ, ਕੱਲ ਨੂੰ ਗਾਂ ਦਾ ਸਰਵਾ ਹੋਣਾ।
ਨਹੀਂ ਨਹੀਂ,
ਨਹੀਂ, ਅੱਜ ਭਾਵੇਂ ਸ਼ਾਮ ਨੂੰ ਆਏਗਾ।
ਤੇ ਚਲੋ ਚੱਲਦੇ ਵਾਪਸ, ਜੇ ਗਾਂਹ ਦਾ ਸਰਵਾ ਵੱਜਾ ਤੇ ਮਾਰਾਂਗੇ।
ਮਾਰੀ ਆਈ ਆ ਹੋਰ ਜੇ ਵੱਡੇ ਛੱਪੜ ਵਾਲੀ
ਹੁਣ ਜੀ ਜਾਂਦੇ ਪਏ ਆ ਵਾਪਸ ਤੇ ਹੁਣ ਜਾ ਕੇ ਵੇਖਦੇ ਆਪਣੀ ਮੋਟਰ ਤੇ ਵੀ ਕੀ ਬਣਿਆ ਅੱਜ। ਸਾਡੇ ਇੱਧਰ ਹੈਗਾ ਪਾਣੀ ਅਜੇ ਗੋਡੇ ਗੋਡੇ।
ਲਿਆ ਕੇ ਨਾ ਕੋਈ ਭਲਾ ਨਹੀਂ ਪਾਣੀ ਦਾ ਤੇ ਹੋਇਆ ਹੀ ਜਾਊ।
ਇੰਨਾ ਕੁ ਪਾਣੀ ਜਦੋਂ ਮੀਂਹ ਮਾਂਹ ਆਉਂਦਾ ਉਦੋਂ ਖੜਾ ਹੋ ਜਾਂਦਾ। ਪਹੁੰਚਦੇ ਆ ਮੋਟਰ ਤੇ ਹੁਣ।
ਆਈ ਉਹਨਾਂ ਨਾਲ ਪਾਣੀ ਉੱਥੇ ਸਾਰਾ ਹੈਗਾ ਨਾ, ਜਿੰਨਾ ਜਿੰਨਾ ਚੀਜ਼ਾਂ ਚ ਹੈਗਾ ਇੱਥੇ ਹੀ ਚਾਚਾ ਡੋਬੂ ਡੋਬੂ ਬੰਦਾ ਪਾਣੀ।
ਹੁਣ ਜੀ ਪਹੁੰਚ ਗਏ ਮੋਟਰ ਆਪਣੀ ਤੇ। ਤੇ ਅੱਗੇ ਅੱਗੇ ਜਾਣ ਡੇ ਚਾਚਾ ਜੀ ਤੇ ਵੇਖਦੇ ਆ।
ਮਤਲਬ ਕੀ ਕੀ ਨਾਂ ਆਏ ਨੇ, ਕਿਹੜੇ ਕਿਹੜੇ ਨਾਂ ਆ ਰਹੇ ਨੇ?
ਇੱਧਰ ਹੋ ਗਿਆ, ਇੱਧਰ ਹੋ ਗਏ
ਇੱਧਰ ਘਾਹ ਹੀ ਆ, ਇੱਧਰ ਤਾਂ
ਬੇਟਿਆ, ਇੱਧਰ ਹੋ, ਸੈਂਟਰ ਤੇ ਇੱਥੇ ਟੋਇਆ ਸੀ ਕੋਈ ਦਾ।
ਅਜੇ ਆਹ ਨਾਲ ਦਾ ਮੋਟਰ ਤੇ ਪਿਆ ਜਾਂਦਾ ਤੇ ਸਾਰਾ ਹੀ ਲੁੱਤਿਆ।
ਕੋਈ ਨਹੀਂ, ਕੋਈ ਨੀ, ਮੈਂ ਕਰਕੇ ਬੰਦਾ ਲਾਵਾਂਗੇ। ਹਾਂਜੀ ਹਾਂਜੀ ਮੈਮ,
ਗੋਡੇ ਗੋਡੇ ਪਾਣੀ ਇੱਥੇ, ਪਾਣੀ ਇੱਥੇ ਬਹੁਤ ਜ਼ਿਆਦਾ। ਜਾ ਕੇ ਵੇਖਦੇ ਮੋਟਰ ਦਾ ਕੀ ਹਾਲ ਆ ਜਾਂ ਕਿਸ ਤਰ੍ਹਾਂ ਗਾਰ ਗੂਰ ਚੜੀ ਆ ਵਗੈਰਾ ਵਗੈਰਾ।
ਤੁਹਾਡੇ ਕੋਲ ਕੀ ਨਾਂ ਆ ਰਿਹਾ? ਸੁਨੀਤਾ।
ਬਾਕੀ ਝੋਨੇ ਤੇ ਜਿਹੜੇ ਨਿਸਰੇ ਨੇ ਨਾ, ਉਹਨਾਂ ਦਾ ਉੱਤੋਂ ਬੂਰ ਬਾਹਰ ਉੱਡ ਗਿਆ ਵਾ,
ਫੇਰ ਘਰੇ ਚੈੱਕ ਕਰਨਾ ਮੈਂ।
ਆਹੋ ਮੀਟਿਆ
ਜਿਹਨੇ ਜਾਨ ਪਾਉਣੀ ਸੀ ਦਾਣੇ ਬਣਾਉਣੇ।
ਹੋਣਾ ਤਾਂ ਭਾਂ ਪੈਲੀ ਲਈ ਆ।
ਹਾਂ, ਸਾਹਮਣੇ ਉਹ ਤੇ ਖਤਮ ਹੋ ਗਿਆ ਇੱਕ ਵਾਰੀ ਤੇ।
ਉਹ ਜਿਹੜੀਆਂ ਆਈਡੀਆਂ ਨਾ
ਉਹਨੇ ਵੀ ਸਾਰੀਆਂ ਗੋਡੀਆਂ ਕਰਾ ਲਈਆਂ ਸੀ।
ਵੇਖ ਕੇ ਦੱਸ ਦਿੰਦਾ। ਠੀਕ ਹੈ।
ਆ ਕੈਪਟਨ ਦਾ ਤੇ ਸਾਰਾ ਹੀ ਨਿਸਰਿਆ ਝੋਨਾ।
ਤੇ ਚਲੋ ਇਹ ਮੋਟਰ ਤੇ ਪਹੁੰਚ ਜਾਈਏ, ਫਿਰ ਤੁਹਾਨੂੰ ਵਿਖਾਉਂਦੇ ਹਾਂ ਉੱਥੋਂ ਵੀ ਜਾ ਕੇ। ਬੱਦਲ ਹੁਣ ਹੋਰ ਹੁੰਦਾ ਫਿਰਨ ਡਿਆ। ਤੇ ਅਜੇ ਤੇ ਬਾਬੇ ਦੀ ਮਿਹਰ ਹੀ ਆ, ਬਾਕੀ ਵੇਖਦੇ ਜਦੋਂ ਪਾਣੀ ਉਤਰਦਾ ਵਾ 11 21 ਦਾ ਕੀ ਬਣਦਾ। ਆ ਵੇਖ ਸਕਦੇ ਤੁਸੀਂ ਕਿੰਨੀ ਪਾਣੀ ਚੜ੍ਹੀ ਆ ਝੋਨੇ ਦੇ ਉੱਤੇ, ਮਿੱਟੀ ਬਹੁਤ ਚੜ੍ਹੀ ਹੋਈ ਹੈ। ਤੇ 11 21 ਤੇ ਸਾਡੀ ਅਜੇ ਨਾਲ ਤਾਂ ਸਾਰੀ ਗੱਡੀ ਜੰਮੀ ਜੀ ਲੱਗਣ ਡਈ ਹੁਣ। ਤੇ ਪਿਆਂ ਦੇ ਵਿੱਚ ਜਿਸ ਤਰ੍ਹਾਂ ਨਾ ਵੀ ਜ਼ਮੀਨ ਦੇ ਥੱਲਿਓਂ ਪਾਣੀ ਤਾਂਹ ਨੂੰ ਆਉਣ ਡਿਆ, ਆਹ ਵੇਖੋ ਬੁਲਬੁਲੇ ਵੱਜਦੇ ਪਏ। ਕੋਈ ਇੱਥੇ ਰੋਡ ਰਾਡ ਨਹੀਂ, ਉਸ ਤਰ੍ਹਾਂ ਹੀ ਨਾਲ ਇਹਦਾ ਮੈਂ ਪੈਰ ਨਾਲ ਚੈੱਕ ਕਰਦਾ ਪਿਆ, ਇਸ ਤਰ੍ਹਾਂ ਹੀ ਜ਼ਮੀਨ ਦੇ ਵਿੱਚੋਂ ਹੀ ਤਾਂਹ ਨੂੰ ਚੱਕਦਾ ਪਿਆ ਪਾਣੀ। ਆਹ ਦੇਖ ਸਕਦੇ ਇੰਨਾ ਪਾਣੀ ਕਿਸ ਤਰ੍ਹਾਂ ਬੁਲਬੁਲੇ ਪੈਂਦੇ ਪਏ ਆ। ਤੇ ਬਾਕੀ ਹੁਣ ਜਿਹੜੇ ਨੁਕਸਾਨ ਹੋਏ ਆ, ਵੇਖਦੇ ਹੁਣ ਕਿਸ ਤਰ੍ਹਾਂ ਇਹਨਾਂ ਦਾ ਹੁੰਦਾ ਹੱਲ। ਤੇ ਮਿਲਦੇ ਆ ਜੀ। ਬਹੁਤ ਗੰਦ ਮੰਦ ਵੀ ਇਸ ਤਰ੍ਹਾਂ ਰੁੜਿਆ ਇੱਥੋਂ, ਘਾਹ ਸ਼ਾਹ ਜਿਹਾ। ਆਹ ਇੰਜਣ ਦੇਖ ਸਕਦੇ, ਆਹ ਆਪਣਾ ਇੰਜਣ ਹੀ ਬਹੁਤ ਨੁਕਸਾਨ ਹੋਇਆ। ਕਿੱਥੋਂ ਤੱਕ ਆ ਨਿੰਬੂ ਦਾ ਬੂਟਾ ਆਪਣਾ ਇਹ ਸਾਰਾ ਹੀ ਡੁੱਬ ਗਿਆ। ਬੱਲੇ ਬੱਲੇ। ਇੱਥੇ ਜੇ ਮੈਂ ਬੈਂਚ ਡਾਹਿਆ ਹੋਇਆ ਸੀ, ਇੱਥੋਂ ਬੈਂਚ ਉੱਡ ਕੇ ਤੇ ਉਹ ਦੇਖ ਸਕਦੇ ਕਿੱਥੇ ਗਿਆ ਹੈਗਾ, ਉੱਥੋਂ ਤੱਕ ਬੈਂਚ ਉੱਡ ਗਿਆ। ਪਾਣੀ ਸਾਡੇ ਆ ਜਿਹੜਾ ਕਮਰਾ ਸੀ, ਆ ਜਿਹੜਾ ਮੋਟਰ ਦਾ, ਇਹ ਸਾਰਾ ਹੀ ਡੁੱਬਿਆ ਹੋਇਆ ਸੀ ਜਦੋਂ ਨਾਲ ਦਾ ਫਲੱਡ ਪੂਰਾ ਜ਼ੋਰਾਂ ਸੀ ਇੱਥੇ। ਤੇ ਬਾਕੀ ਦੇਖ ਸਕਦੇ ਤੁਸੀਂ ਬੈਂਚ ਵੀ ਕਿਸ ਤਰ੍ਹਾਂ ਉੱਥੋਂ ਚੁੱਕ ਕੇ ਮਾਰਿਆ ਇੱਥੇ। ਇੰਨਾ ਸ਼ੁਕਰ ਆ ਕਿ ਇੱਥੇ ਨਾਲ ਦਾ ਆ ਗਿਆ, ਕਈਆਂ ਦੇ ਤੇ ਬਹੁਤ ਦੂਰ ਦੂਰ ਤੱਕ ਨਾਲ ਦਾ ਚੀਜ਼ਾਂ ਰੁੜ ਕੇ ਚੱਲ ਗਈਆਂ ਨੇ। ਬਾਕੀ ਹੁਣ ਜਿਹੜੇ ਨੁਕਸਾਨ ਹੋਏ ਮੋਟਰਾਂ ਦੇ ਵੀ ਕੋਈ ਮੌਕਾ ਨਹੀਂ ਮਿਲਿਆ ਇੱਥੇ, ਉਹ ਤੇ ਚਲੋ ਹੁਣ ਭਰੇ ਜਾਣਗੇ। ਬਾਕੀ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਵਾ। ਤੇ ਆਹ ਦੇਖ ਸਕਦੇ ਗੋਭੀਆਂ ਸਾਰੀਆਂ ਖਤਮ। ਆ ਬੰਦੇ ਨੇ ਵੀ ਬਹੁਤ ਨਾਲ ਦਾ ਸਾਰਾ ਹੀ ਓਕੇ ਕਰਾ ਲਿਆ, ਤੀਜੀਆਂ ਚੌਥੀਆਂ ਗੋਡੀਆਂ ਕਰਾ ਲਈਆਂ।
ਗੋਭੀ ਇਹਦੀ ਤੇ ਨਾਲ ਦਾ ਹੋ ਗਿਆ, ਇਹਨੇ ਵੇਖਣਾ ਹੀ ਨਹੀਂ, ਐ ਨੂੰ ਨਹੀਂ ਮੂੰਹ ਕਰਦਾ ਏ। ਓਏ ਵੀਰੂ, ਬਹੁਤ ਨੁਕਸਾਨ ਆ। ਤੇ ਚਲੋ ਹੁਣ ਸਭਨਾਂ ਦੇ ਨਾਲ ਹੀ ਅਸੀਂ ਵੀ। ਚਲੋ ਚੱਲਦੇ ਵਾਪਸ ਨੂੰ ਜੀ। ਹੁਣ ਇੱਧਰੋਂ ਸਾਰਾ ਸਰਵੇ ਕਰ ਲਿਆ ਤੇ ਚਾਚਾ ਜੀ ਨਿੰਬੂ ਨੂੰਬੂ ਤੋੜਦੇ ਇੱਥੋਂ ਤੇ ਹੁਣ ਅਸੀਂ ਚੱਲੇ ਹਾਂ ਵਾਪਸ। ਇੰਜਣ ਵੇਖੋ ਕਿਸ ਤਰ੍ਹਾਂ ਇੰਨਾ ਨਾਲ ਦਾ ਜੋ ਵੀ ਕਚਰਾ ਕੁਚਰਾ ਵਗੈਰਾ ਜੋ ਕੱਖ ਕਣ ਕਿਸ ਤਰ੍ਹਾਂ ਚੜਿਆ। ਇੰਨਾ ਸ਼ੁਕਰ ਹੈ ਕਿ ਇੱਥੇ ਇੰਜਣ ਖਲੋਤਾ ਰਿਹਾ ਵਾ ਕਿਤੇ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਫਿਰ। ਤੇ ਹੁਣ ਜੀ ਬੰਬੀ ਵੀ ਵੇਖ ਆਏ ਆਪਣੀ ਸਭ ਕੁਝ।
ਦੋ ਚਾਰ ਫੱਟੇ ਮੈਂ ਲਾਉਣੇ ਸੀ ਆ ਮੇਰੀ ਤੁਹਾਡੇ ਥੱਲੇ,
ਹੁਣ ਬਾਅਦ 'ਚ ਪਾਣੀ ਪੂਣੀ ਉਤਰੇਗਾ ਤੇ ਫਿਰ ਵੇਖਾਂਗੇ, ਸੈੱਟ ਕਰਾਂ।
ਤੁਹਾਡੇ ਥੱਲੇ ਛੱਡ ਤੇ ਮੇਰੀ ਰਾਈਟ ਆ ਨਾ ਤੇ ਮੈਂ ਰਾਈਟ ਸਾਈਡ ਤੇ ਮੇਰੀ ਹੁਣ ਇੱਕ ਇੱਧਰ ਡਾਊਨ ਹੁੰਦੀ ਆ ਨਾ, ਉਹਨੂੰ ਵੀ ਮਤਲਬ ਬਰਾਬਰ ਕਰਨਾ ਪੈਣਾ ਨਾ ਮੇਰੀ ਇੱਕ ਬੰਨੇ।
ਮੋਟਰਾਂ ਮਾਟਰਾਂ ਦਾ ਹੋ ਗਿਆ ਕੰਮ ਤੇ ਫਸਲ ਤੇ ਜੇ ਬਾਅਦ 'ਚ ਪਤਾ ਲੱਗਣੀ ਕਿਸ ਤਰ੍ਹਾਂ ਦਾ ਰਿਜ਼ਲਟ ਆਉਂਦਾ ਹੈ। ਤੇ ਬਾਕੀ ਹੁਣ ਜਾਂਦੇ ਪਏ ਆ ਵਾਪਸ।
ਹਾਂ ਹਾਂ,
ਤੇ ਉਹ ਦੇਖ ਸਕਦੇ ਪਾਣੀ ਅਜੇ ਇੱਥੋਂ ਨਹੀਂ ਘਟਿਆ ਪਾਣੀ ਬਸ।
ਇਹਨਾਂ ਨੇ ਵੀ ਜਿੱਦਾਂ ਨੇ ਨਾ ਇੱਕ ਦਿਨ ਰਸਤੇ ਨਹੀਂ ਬੰਦ ਕੀਤਾ ਜਿਹੜਾ ਇਹ ਨਾ ਜਨਰੇਟਰ ਲਾ ਕੇ।
ਤੇ ਚੱਲਦੇ ਹਾਂ ਹੁਣ ਵਾਪਸ ਆਪਣੇ ਰੈਂਪ। ਫਾਈਨਲੀ ਜੀ ਪਹੁੰਚ ਗਏ ਅਸੀਂ ਰੈਂਪ ਦੇ ਉੱਤੇ। ਦੇਖ ਸਕਦੇ ਤੁਸੀਂ ਪਿੱਛੋਂ ਪਾਣੀ ਤੇ ਆਹ ਰੈਂਪ ਆ ਜਿੱਥੋਂ ਤੱਕ ਪਾਣੀ ਲੱਗਾ ਹੋਇਆ ਸੀ ਤੇ ਆਹ ਅਸੀਂ ਬੰਨ ਮਾਰਿਆ ਸੀ। ਤੇ ਲਓ ਜੀ, ਹੁਣ ਚੱਲਦੇ ਹਾਂ ਵਾਪਸ ਘਰ ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ।
ਪਹਿਲਾਂ ਫਿਰ ਲਿਆ ਤੇ ਇੱਥੇ ਜੁੱਤੀ ਨੇ ਕਿਆ ਕਿਆ ਅਸੀਂ ਰੰਪ ਤੋਂ ਅੱਗੇ ਵੇਖਿਆ ਹੀ ਨਹੀਂ ਕੀ ਆ।
ਇੱਥੇ ਖਾਸਾ ਵੜੀਏ ਬੈਠੇ ਸੀ ਜਦੋਂ ਅਸੀਂ ਅੱਗੋਂ ਆਏ ਆ।
ਉਹ ਬਸ।